ਹਲਦੀ ਅਤੇ ਸੇਂਧਾ ਨਮਕ ਨੂੰ ਪੀਸ ਕੇ ਸ਼ੁੱਧ ਸਰਸੋਂ ਦਾ ਤੇਲ ਮਿਲਾ ਕੇ ਸਵੇਰੇ ਸ਼ਾਮ ਮੰਜਨ ਕਰਨ ਨਾਲ ਦੰਦਾਂ ਦਾ ਦਰਦ ਬੰਦ ਹੋ ਜਾਂਦਾ ਹੈ। ਪੱਕਿਆ ਹੋਇਆ ਅਮਰੂਦ ਖਾਣ ਨਾਲ ਸਰੀਰ ਵਿੱਚ ਹੀਮੋਗਲੋਬਿਨ ਦੀ ਕਮੀ ਨਹੀਂ ਹੁੰਦੀ। ਪਿਆਜ਼ ਦੇ ਰਸ ਨੂੰ ਪੀਸ ਕੇ ਉਸਦਾ ਰਸ ਕੱਪੜਿਆਂ ਨੂੰ 'ਤੇ ਛਾਣ ਲਓ ਅਤੇ ਫਿਰ ਇਸ ਨੂੰ ਗਰਮ ਕਰਕੇ 4-5 ਬੂੰਦਾਂ ਕੰਨ ਵਿੱਚ ਪਾਉਣ ਨਾਲ ਇਸਦਾ ਕੰਨ ਦਰਦ ਦਾ ਸਮਾਪਤ ਹੋ ਜਾਂਦਾ ਹੈ। ਇੱਕ ਮਹੀਨੇ ਤੱਕ ਲਗਾਤਾਰ ਰਾਤ ਨੂੰ 15 ਤੋਂ 20 ਗਿਰੀ ਅਖਰੋਟ ਨੂੰ ਭਿਓ ਕੇ ਖਾਲੀ ਪੇਟ ਖਾਣ ਨਾਲ ਗੋਡਿਆਂ ਦਾ ਦਰਦ ਨੂੰ ਆਰਾਮ ਮਿਲਦਾ ਹੈ।
ਵਾਈਫਾਈ ਨਾਲ ਚਲਾ ਲੈਂਦਾ।
ਮਹੀਨਾ ਲਗਾਤਾਰ ਪ੍ਰਯੋਗ ਕਰਨ ਨਾਲ ਗਠੀਏ ਦੀ ਜਿਹੜੀ ਬਿਮਾਰੀ ਹੈ, ਉਹ ਜੜ੍ਹ ਤੋਂ ਹੀ ਖਤਮ ਹੋ ਜੂਗੀ। ਜੇਕਰ ਤੁਹਾਡੀ ਦਾੜ੍ਹੀ ਮੁੱਛ ਦੇ ਵਾਲ ਜੋ ਚਿੱਟੇ ਹੋ ਗਏ ਹਨ, ਤਾਂ ਰਾਤ ਨੂੰ ਆਂਵਲੇ ਨੂੰ ਪੀਸ ਕੇ ਇੱਕ ਲੋਹੇ ਦੇ ਬਰਤਨ ਵਿੱਚ ਰੱਖ ਲਓ ਅਤੇ ਸਵੇਰੇ ਦਾੜ੍ਹੀ ਮੁੱਛ 'ਤੇ ਲਗਾਓ। ਸੌਂਫ ਨੂੰ ਬਹੁਤ ਬਰੀਕ ਪੀਸ ਕੇ ਬੱਕਰੀ ਦੇ ਸ਼ੁੱਧ ਦੁੱਧ ਵਿੱਚ ਮਿਲਾ ਕੇ ਨੱਕ 'ਚੋਂ ਜੋ ਬਾਰ-ਬਾਰ ਛਿੱਕਾਂ ਆਉਂਦੀਆਂ ਨੇ, ਇਸ ਸਭੀ ਪ੍ਰਕਾਰ ਕੇ ਸਿਰ ਦਰਦ ਸੇ ਆਰਾਮ ਮਿਲਤਾ ਹੈ। ਦਹੀਂ ਨੂੰ ਕੇਲੇ ਵਿੱਚ ਮਿਲਾ ਕੇ ਖਾਣ ਨਾਲ ਮੋਟਾਪਾ ਕਮ ਹੁੰਦਾ ਹੈ। ਚਿਹਰੇ ਨੂੰ ਧੋਣ ਲਈ ਦਿਨ ਵਿੱਚ ਇੱਕ ਵਾਰ ਸਾਦੇ ਪਾਣੀ ਦਾ ਇਸਤੇਮਾਲ ਦੀ ਜਗ੍ਹਾ ਚੌਲਾਂ ਦੇ ਪਾਣੀ ਨਾਲ ਮੂੰਹ ਧੋ, ਇਸ ਨਾਲ ਰੰਗ ਵਿੱਚ ਨਿਖਾਰ ਆਉਂਦਾ ਹੈ। ਕੱਚੀ ਗੋਭੀ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ। ਅਦਰਕ ਦਾ ਰਸ ਪੀਣ ਨਾਲ ਸਰੀਰ ਵਿੱਚ ਫਾਲਤੂ ਦੀ ਜਿਹੜੀ ਚਰਬੀ ਹੈ, ਉਹ ਖਤਮ ਹੋ ਜਾਂਦੀ ਹੈ। ਜਾਮੁਨ ਦੇ ਰਸ ਵਿੱਚ ਸੇਂਧਾ ਨਮਕ ਮਿਲਾ ਕੇ ਦਿਨ ਵਿੱਚ 2, 3, 4, 3-4 ਵਾਰ ਪੀਣ ਨਾਲ ਜੋ ਕਿ ਬਾਥਰੂਮ ਜਾਂ ਪਿਸ਼ਾਬ ਦੀ ਨਾਲ ਪੱਥਰੀ ਹੈ ਜੋ ਟੁੱਟ ਕੇ ਬਾਹਰ ਆ ਜਾਂਦੀ ਹੈ। 2 ਚਮਚੇ ਬੇਸਣ ਵਿੱਚ ਅੱਧਾ ਚਮਚ ਹਲਦੀ ਮਿਲਾ ਕੇ ਪਾਣੀ ਵਿੱਚ ਮਿਲਾ ਕੇ ਇਹਦਾ ਪੇਸਟ ਬਣਾਓ ਅਤੇ ਚਿਹਰੇ 'ਤੇ ਲਾਉਣ ਨਾਲ ਜਿਹੜੇ ਪਿੰਪਲ ਨੇ ਉਹ ਸਾਫ਼ ਹੋ ਜਾਣਗੇ। ਲੌਂਗਾਂ ਨੂੰ ਚੂਸਣ ਦੇ ਦੰਦਾਂ ਦੇ ਦਰਦ ਨੂੰ ਆਰਾਮ ਮਿਲਦਾ ਹੈ। ਗਰਮੀਆਂ ਵਿੱਚ ਮੁਲਤਾਨੀ ਮਿੱਟੀ ਨੂੰ ਚਿਹਰੇ ਅਤੇ ਵਾਲਾਂ 'ਤੇ ਲਗਾਉਣ ਨਾਲ ਬਹੁਤ ਹੀ ਫਾਇਦਾ ਹੁੰਦਾ ਹੈ। ਮੁਲਤਾਨੀ ਮਿੱਟੀ ਵਿੱਚ ਨਿੰਬੂ ਦਾ ਰਸ ਅਤੇ ਗਲੈਸਲੀਨ ਨੂੰ ਮਿਲਾ ਕੇ ਪੇਸਟ ਬਣਾਓ ਅਤੇ ਚਿਹਰੇ 'ਤੇ ਲਗਾਓ। 15 ਮਿੰਟ ਬਾਅਦ ਚਿਹਰਾ ਧੋ ਲਓ ਅਤੇ ਤੁਹਾਡਾ ਚਿਹਰਾ ਜੋ ਹੈ ਸੋਫਟ ਹੋ ਜਾਏਗਾ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਥੋੜ੍ਹੀ ਦੇਰ ਜ਼ਰੂਰ ਸੈਰ ਕਰਨੀ ਚਾਹੀਦੀ ਹੈ। ਜੇਕਰ ਤੁਹਾਨੂੰ ਖੱਟੀਆਂ ਮਿੱਠੀਆਂ ਡਕਾਰਾਂ ਆਉਂਦੀਆਂ ਤਾਂ ਮਿੱਠੀ ਜਾਂ ਖੱਟੀ ਲੱਸੀ ਦਾ ਸੇਵਨ, ਇਸ ਉੱਤੇ ਠੰਡਾ ਪਾਣੀ ਰਹੇਗਾ, ਡਕਾਰ ਨਹੀਂ ਆਏਗੀ। ਅਗਰ ਤੁਸੀਂ ਆਪਣੀ ਆਈਬ੍ਰੋ ਨੂੰ ਹੋਰ ਘਣਾ ਅਤੇ ਖੂਬਸੂਰਤ ਕਰਨਾ ਚਾਹੁੰਦੇ ਹੋ, ਤਾਂ ਸਾਰਿਆਂ ਤੋਂ ਪਹਿਲਾਂ ਥੋੜ੍ਹੀ ਜਿਹੀ ਨਮਕ, ਹਲਦੀ, ਸ਼ਹਿਦ, ਦਹੀਂ ਆਪਸ ਵਿੱਚ ਮਿਲਾ ਕੇ ਮਿਕਸ ਕਰੋ। ਪਾਣੀ ਦੇ ਵਿੱਚ ਜਰਾ ਵੀ ਨਹੀਂ ਪਾਉਣਾ। ਇਸ ਨਾਲ ਸਕਿੰਨ ਦੀ ਅਪਲਾਈ ਕਰੋ ਅਤੇ ਆਈਬ੍ਰੋ ਦੇ ਉੱਪਰ ਇਸਦੇ ਹਲਕੇ ਹੱਥਾਂ ਨਾਲ ਮਸਾਜ ਕਰਨ ਨਾਲ ਤੁਹਾਡੀ ਆਈਬ੍ਰੋ ਦਾ ਬਲੱਡ ਸਰਕੂਲੇਸ਼ਨ ਜੋ ਹੈ ਵਧੇਗਾ। ਇਸ ਨਾਲ ਤੁਹਾਡੀ ਆਈਬ੍ਰੋ ਵਿੱਚ ਨਵੇਂ ਨਵੇਂ ਛੋਟੇ ਤੋਂ ਛੋਟੇ ਵਾਲ ਉੱਗਣੇ ਸ਼ੁਰੂ ਹੋ ਜਾਣਗੇ ਅਤੇ ਤੁਹਾਡੀ ਜਿਹੜੀ ਆਈਬ੍ਰੋ ਹੈ ਉਹ ਬਹੁਤ ਵਧੀਆ ਹੋ ਜੂਗੀ।
ਨਹਾਉਣ ਤੋਂ ਬਾਅਦ ਇੱਕ ਗਿਲਾਸ ਪਾਣੀ ਪੀਣ ਨਾਲ ਬਲੱਡ ਪ੍ਰੈਸ਼ਰ ਜਿਹੜਾ ਉਹ ਕੰਟਰੋਲ 'ਚ ਰਹਿੰਦਾ। ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਨੂੰ ਖੁੱਲ੍ਹਾ ਛੱਡ ਕੇ ਸੌਣਾ ਚਾਹੀਦਾ ਹੈ। ਇਸ ਨਾਲ ਜਿਹੜੀ ਨੀਂਦ ਆ ਉਹ ਚੰਗੀ ਤਰ੍ਹਾਂ ਆਉਂਦੀ ਹੈ। ਜੇਕਰ ਤੁਹਾਡੀ ਸਿਹਤ ਠੀਕ ਰਹਿਣਾ ਹੈ ਤਾਂ ਤੁਸੀਂ ਸਭ ਤੋਂ ਪਹਿਲਾਂ ਚੀਨੀ ਅਤੇ ਨਮਕ ਦੀ ਮਾਤਰਾ ਨੂੰ ਥੋੜ੍ਹੀ ਕਰ ਦਿਓ। ਸੂਜੀ ਨੂੰ ਖਾਣੇ ਨਾਲ ਹਾਰਟ ਅਟੈਕ ਦਾ ਖਤਰਾ ਜਿਹੜਾ ਉਹ ਘੱਟ ਜਾਂਦਾ। ਮਖਾਣੇ ਦਾ ਸੇਵਨ ਕਰਨ ਨਾਲ ਹੱਡੀਆਂ ਜਿਹੜੀਆਂ ਨੇ ਉਹ ਮਜ਼ਬੂਤ ਹੋ ਜਾਂਦੀਆਂ ਨੇ। ਜਿਹੜੀਆਂ ਔਰਤਾਂ ਜ਼ਿਆਦਾ ਟਾਈਮ ਤੱਕ ਇੱਕ ਹੀ ਜਗ੍ਹਾ 'ਤੇ ਬੈਠੀਆਂ ਰਹਿੰਦੀਆਂ ਨੇ, ਉਹਨਾਂ ਦਾ ਦਿਮਾਗ ਕਮਜ਼ੋਰ ਪੈਣ ਲੱਗ ਜਾਂਦਾ ਹੈ। ਇੱਕ ਇੱਕ ਕੌਲੀ 'ਚ ਪਿਆਜ਼ ਦੇ ਛਿਲਕੇ ਨੂੰ 1 ਲੀਟਰ ਪਾਣੀ ਵਿੱਚ ਇੰਨਾ ਉਬਾਲੋ ਕਿ ਪਾਣੀ ਜਿਹੜਾ ਉਹ ਅੱਧਾ ਰਹਿ ਜੇ। ਇਸ ਪਾਣੀ ਨੂੰ ਇੱਕ ਚਮਚ ਨਾਰੀਅਲ ਦੇ ਤੇਲ ਮਿਲਾਓ ਅਤੇ ਵਾਲਾਂ ਦੇ ਉੱਪਰ, ਵਾਲਾਂ ਨੂੰ 'ਤੇ ਲਗਾਉਣ ਨਾਲ ਸ਼ੈਂਪੂ ਕਰੋ। ਬਚੇ ਹੋਏ ਪਾਣੀ ਨੂੰ ਫਰਿੱਜ ਵਿੱਚ ਹੀ ਰੱਖ ਦਿਓ ਅਤੇ ਇੱਕ ਦਿਨ ਛੱਡ ਕੇ ਫਿਰ ਵਾਲਾਂ 'ਤੇ ਲਗਾਓ। ਇਸ ਨਾਲ ਜਿਹੜੀ ਤੁਹਾਡੀ ਵਾਲਾਂ ਦੀ ਜਿਹੜੀ ਸਮੱਸਿਆ ਉਹ ਸਾਰੀਆਂ ਦੂਰ ਹੋ ਜਾਣਗੀਆਂ। ਲੱਕੜੀ ਦੀ ਅੱਗ ਬਣਾ ਕੇ ਖਾਣਾ ਖਾਣ ਸੇ ਜ਼ਿਆਦਾ ਸਿਹਤਮੰਦ ਹੁੰਦਾ ਹੈ। ਜੇਕਰ ਕਿਸੇ ਵਿਅਕਤੀ ਦੇ ਸਰੀਰ ਵਿੱਚ ਖੂਨ ਦੀ ਕਮੀ ਹੋ ਜਾਂਦੀ ਹੈ ਤਾਂ ਉਹਨੂੰ ਜਾਮਣ ਦਾ ਸੇਵਨ ਜ਼ਿਆਦਾ ਮਾਤਰਾ ਵਿੱਚ ਕਰਨਾ ਚਾਹੀਦਾ ਹੈ। ਇਸ ਨਾਲ ਸਰੀਰ ਦਾ ਜਿਹੜਾ ਖੂਨ ਹੈ ਉਹ ਵੱਧਦਾ ਵੱਧਦਾ ਹੈ। ਜੇਕਰ ਤੁਹਾਡੇ ਆਪਦੇ ਪੂਰੇ ਸਰੀਰ ਵਿੱਚ ਦਰਦ ਹੋ ਰਿਹਾ ਤਾਂ ਖੱਟੇ ਮਿੱਠੇ ਖਾਦ ਪਦਾਰਥ ਜਿਵੇਂ ਕਿ ਇਮਲੀ, ਨਿੰਬੂ, ਟਮਾਟਰ, ਅਚਾਰ, ਸਿਰਕਾ ਆਦਿ ਦਾ ਇਸਤੇਮਾਲ ਤੋਂ ਦੂਰ ਰਹੋ। ਨਿੰਬੂ ਦੀਆਂ ਪੱਤੀਆਂ ਨੂੰ ਰਗੜ ਕੇ ਸੁੰਘਣ ਨਾਲ ਸਿਰ ਦਾ ਜਿਹੜਾ ਦਰਦ ਆ ਉਹ ਠੀਕ ਹੋ ਜਾਂਦਾ ਹੈ। ਦੋ ਕੇਲੇ ਖਾਣ ਖਾਣੇ ਤੋਂ 90 ਮਿੰਟ ਤੱਕ ਤੁਸੀਂ ਤਾਕਤਵਰ ਬਣੇ ਰਹਿੰਦੇ ਹੋ। ਜਿੰਮ ਕਰਨ ਤੋਂ ਪਹਿਲਾਂ ਅਤੇ ਬਾਅਦ ਵਿੱਚ ਕੇਲਾ ਖਾ ਲੈਣਾ ਚਾਹੀਦਾ ਹੈ। ਨਾਸ਼ਪਾਤੀ ਜਿਹੜੀ ਹੈ ਉਹ ਵਜ਼ਨ ਨੂੰ ਕਮ ਕਰਦੀ ਹੈ, ਘੱਟ ਕਰਦੀ ਹੈ। ਜਿਹੜੇ ਸਿਰਹਾਣਾ ਲੈ ਕੇ ਸੌਂਦੇ ਨੇ, ਉਹਨਾਂ ਦੇ ਸਰੀਰ ਦੀ ਹੱਡੀ ਟੇਢੀ ਹੋ ਜਾਂਦੀ ਹੈ ਅਤੇ ਕਮਰ ਦਰਦ ਵਿੱਚ ਦੀ ਬਿਮਾਰੀ ਵੀ ਲੱਗ ਜਾਂਦੀ ਹੈ। ਸਵੇਰੇ ਖਾਲੀ ਪੇਟ ਇੱਕ ਗਿਲਾਸ ਟਮਾਟਰ ਦਾ ਰਸ ਪੀਣ ਨਾਲ ਹਜ਼ਾਰਾਂ ਦਵਾਈਆਂ ਤੋਂ ਰਾਹਤ ਮਿਲਦੀ ਹੈ। ਜੇਕਰ ਤੁਸੀਂ ਰੋਜ਼ਾਨਾ ਕਣਕ ਦੇ ਆਟੇ ਵਿੱਚ ਥੋੜ੍ਹਾ ਜਿਹਾ ਬੇਸਣ ਮਿਲਾ ਕੇ ਰੋਟੀ ਪਕਾਉਂਦੇ ਹੋ ਤਾਂ ਤੁਹਾਡੇ ਜਿਹੜਾ ਸਰੀਰ ਹੈ, ਮੋਟਾਪਾ, ਡਾਇਬਿਟੀਜ਼ ਅਤੇ ਦਿਲ ਦੀ ਬਿਮਾਰੀ ਆ ਉਹ ਦੂਰ ਹੋ ਜਾਏਗੀ। ਕਾਜੂ ਵਿੱਚ ਪ੍ਰੋਟੀਨ ਜ਼ਿਆਦਾ ਮਾਤਰਾ ਵਿੱਚ ਹੁੰਦਾ। ਇਹਨੂੰ ਖਾਣ ਨਾਲ ਵਾਲ ਅਤੇ ਜਿਹੜੀ ਤਵਚਾ ਹੈ, ਸਾਡੀ ਸਿਹਤ ਸਰੀਰ ਹੈ ਉਹ ਸੁੰਦਰ ਹੋ ਜਾਏ ਹੁੰਦਾ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਹਲਦੀ ਵਾਲਾ ਦੁੱਧ ਪੀਣ ਨਾਲ ਜਿਹੜੀ ਸਕਿੰਨ ਹੈ ਉਹ ਇਨਫੈਕਸ਼ਨ ਦਾ ਖਤਰਾ ਜਿਹੜਾ ਕਾਫੀ ਹੱਦ ਤੱਕ ਘੱਟ ਜਾਂਦਾ ਹੈ। ਹਰਾ ਚਣਾ ਖਾਣ ਤੋਂ ਕੋਲੈਸਟਰੋਲ ਲੈਵਲ ਕੰਟਰੋਲ ਵਿੱਚ ਰਹਿੰਦਾ ਅਤੇ ਬਲੱਡ ਸ਼ੂਗਰ ਹੈ ਜਿਹੜਾ ਆਪਣਾ ਉਹ ਵੀ ਕੰਟਰੋਲ 'ਚ ਰਹਿੰਦਾ। ਪਾਣੀ ਵਿੱਚ ਕਣਕ ਅਤੇ ਚਣੇ ਛੋਲੇ ਉਬਾਲ ਕੇ ਛਾਣ ਲਓ ਅਤੇ ਉਹ ਪਾਣੀ ਪੀ ਜਾਓ। ਬਚੇ ਹੋਏ ਜਿਹੜੇ ਕਣਕ ਹੈ ਉਹਨੂੰ ਪੀਸ ਕੇ ਰੋਟੀ ਬਣਾ ਲਓ ਅਤੇ ਡੇਢ ਮਹੀਨੇ ਤੱਕ ਚਾਹੇ ਜਿਹੜੀ ਤੁਹਾਡੀ ਗੁਰਦੇ ਨੇ ਜਾਂ ਮਲ ਦੀ ਪੱਥਰੀ ਆ, ਉਹ ਮਲ ਮੂਤਰ ਜਾਂ ਬਾਥਰੂਮ ਨਾਲ ਬਾਹਰ ਨਿਕਲ ਜਾਏਗੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਆਪ ਤੁਸੀਂ ਕੋਈ ਵੀ ਬਿਮਾਰੀ ਤੋਂ ਪਹਿਲਾਂ ਇਹ ਡਾਕਟਰ ਦੀ ਸਲਾਹ ਜ਼ਰੂਰ ਲਓ, ਇਹ ਨਿਯਮ ਬਾਅਦ 'ਚ ਅਪਣਾਓ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ, thanks for.